ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਵੱਡੀ ਗੱਡੀ ਹੋ ਚਾਹੇ ਛੋਟੀ ਗੱਡੀ, ਸਾਰਿਆਂ ਨੂੰ ਦਿੱਕਤ ਆਉਂਦੀ। ਆਹ ਦੇਖੋ ਕਿੰਨੇ ਵੱਡੇ ਵੱਡੇ ਟੋਏ ਹੈਗੇ। ਸਾਡੇ ਈ ਰਿਕਸ਼ਾ ਕੀ ਵੱਡੇ ਵੱਡੇ ਗੱਡੀਆਂ ਜਾਣ ਤੋਂ ਇਤਰਾਜ਼ ਕਰਦੀਆਂ ਹੈ।
ये ये सुबह ही की है, कल परसों टूटे, सुबह ही दो तीन टूट चुके, अभी भी एक पड़ी होगी आगे।
दुख से कहना पड़ेगा कि प्रशासन की नाकामी है, क्योंकि हर साल मानसून आता है, कोई नई बात तो है नहीं कि अचानक बारिश आ गई है।
ਇਹ ਅੱਜ ਮਹੀਨਾ ਹੋ ਚੱਲਿਆ, ਇੱਥੇ ਰੋਜ਼ ਐਕਸੀਡੈਂਟ ਹੋ ਰਹੇ ਆ, ਰੋਜ਼ ਗੱਡੀਆਂ ਟੁੱਟ ਰਹੀਆਂ, ਕੋਈ ਨਹੀਂ ਦੇਖਣ ਵਾਲਾ।
ਕੱਲ੍ਹ ਇੱਥੇ ਲੇਡੀ ਡਿਪਾਰਟਮੈਂਟ ਦਾ ਇੱਕ ਟੈਂਪੂ ਗਿਰਿਆ ਜਿਹੜਾ ਪਲਟੀ ਖਾ ਗਿਆ, ਸਭ ਲੇਡੀ ਵਿੱਚ ਗਿਰੀਆਂ।
ਸਰ, ਇਹ ਸੜਕ ਦਾ ਹਾਲ ਦੇਖ ਲਓ ਕੀ ਹੈ। ਵੋਟਾਂ ਵੇਲੇ ਤਾਂ ਕਹਿੰਦੇ ਸੀ ਅਸੀਂ ਆਹ ਪਾਸ ਸਾਰਾ ਕੁਝ ਠੀਕ ਕਰਾਵਾਂਗੇ, ਤੇ ਹਾਲ ਦੇਖ ਲਓ ਕੀ ਹੈ। ਪਿੱਛੇ ਇੱਕ ਕਿਲੋਮੀਟਰ ਤੱਕ ਲੰਬਾ ਜਾਮ ਲੱਗਿਆ ਹੋਇਆ, ਤੇ ਆਹ ਦੇਖੋ ਹਾਲ ਕੀ ਹੈ, ਤੁਸੀਂ ਦੇਖੋ ਇੱਕ।
ਇਸ ਥਾਂ ਦੀਆਂ ਤਸਵੀਰਾਂ ਨੇ ਜਿੱਥੇ ਤੁਸੀਂ ਖੜੇ ਹੋ, ਜਿੱਥੇ ਇਹ ਗੱਡੀ ਨੂੰ ਉੱਪਰ ਚੜਾਉਣਾ।
ਇਹ ਗਿਆਸਪੁਰੇ ਤੋਂ ਬਿਲਕੁਲ ਥੋੜਾ ਜਿਹਾ ਪਿੱਛੇ ਹੈ, ਸੌ ਮੀਟਰ ਪਿੱਛੇ ਕੱਟ ਹੈ, ਤੇ ਤਿੰਨ ਚਾਰ ਦਿਨ ਤੋਂ ਇਦਾਂ ਹੀ ਹਾਲ ਹੈ। ਇੱਕ ਇੱਕ ਘੰਟਾ ਪਿੱਛੇ ਖੜਨਾ ਪੈ ਰਿਹਾ ਲੋਕਾਂ ਨੂੰ।
ਭਾਜੀ, ਬਹੁਤ ਬੁਰਾ ਹਾਲ ਹੈ ਇੱਥੇ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਕੱਲ ਬਹੁਤ ਜ਼ਿਆਦਾ ਐਕਸੀਡੈਂਟ ਵੀ ਹੋਇਆ ਇੱਥੇ, ਜੀਪ ਵੀ ਫਸ ਗਈ, ਬੰਦਿਆਂ ਦੇ ਵੀ ਸੱਟ ਲੱਗੀ ਹੈ। ਐਕਸ- ਦੇਖੋ ਤੁਸੀਂ ਖੱਡੇ ਦੇਖੋ ਭਾਜੀ ਕਿੰਨੇ ਨੇ।
ਇੱਥੇ ਕੱਲ ਇੱਕ ਵੱਡਾ ਜਿਹਾ ਆਟੋ ਪਲਟ ਗਿਆ ਸੀਗਾ ਖੱਡੇ 'ਚ, ਕਰੇਨਾ ਕਰੇਨਾ ਲੱਗੀਆਂ, ਫਿਰ ਜਾ ਕੇ ਹਟਿਆ ਜਾਮ, ਘੰਟਾ ਫਸੇ ਰਹੇ ਕੱਲ। ਟੋਆ ਦਾ ਬਥੇਰੇ ਤੁਹਾਡੇ ਸਾਹਮਣੇ ਹੀ ਆ, ਦਿਖਾਓ ਵੀਡੀਓ 'ਚ ਕਿੰਨੇ ਕਿੰਨੇ ਕੁ ਟੋਏ ਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸਦੇ ਲੁਧਿਆਣਾ ਦੇ ਸਮਾਰਟ ਸਿਟੀ ਦੇ ਵਿੱਚ ਮੌਜੂਦ ਹਾਂ। Ludhiana Giaspura ਸਮਾਰਟ ਸਿਟੀ, ਦੱਸਦੇ ਦਿੱਲੀ ਹਾਈਵੇ ਰੋਡ ਤੇ, ਅ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ ਕਿ ਲੋਕਾਂ ਨੇ ਸੜਕ ਨੂੰ ਛੱਡ ਕੇ ਫੁੱਟਪਾਥ ਉੱਤੇ ਲੋਕਾਂ ਨੇ ਆਣਾ ਜਾਣਾ ਪਸੰਦ ਕਰਨਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਅ, ਇਹ ਮੇਨ ਹਾਈਵੇ ਰੋਡ ਹੈ। ਇਸ ਰੋਡ ਨੂੰ ਛੱਡ ਕੇ ਲੋਕ ਅ, ਫੁੱਟਪਾਥ ਉੱਤੇ ਆਪਣੀ ਗੱਡੀਆਂ ਜਿਹੜੀਆਂ ਕ੍ਰੋਸ ਕਰਦੇ ਹੋਏ ਨਜ਼ਰ ਆ ਰਹੇ ਨੇ, ਅ, ਕਿਉਂਕਿ ਲੁਧਿਆਣਾ ਦਾ ਦਿੱਲੀ ਹਾਈਵੇ ਰੋਡ ਹੈ, ਸਮਾਰਟ ਸਿਟੀ, ਜਿਹਦੀਆਂ ਤਸਵੀਰਾਂ ਦਿਖਾਉਂਦੇ ਆ। ਆ ਤੁਸੀਂ ਰੋਂਗ ਕਿਉਂ ਆ ਰਹੇ ਹੋ?
ਸਰਕਾਰ ਹੈ, ਰੱਦੀ ਸਰਕਾਰ ਹੈ, ਬਿਲਕੁਲ ਮਹਾਰੱਦੀ ਸਰਕਾਰ ਹੈ। ਕਿਹੜੇ ਸੜਕ ਇੰਨੇ ਬੜੇ ਬੜੇ ਗੱਡੇ ਹੈ, ਗੱਡੀਆਂ ਪਲਟਦੀਆਂ ਪਲਟ ਜਾਂਦੀਆਂ ਪਈਆਂ ਹੈਗੀ। ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਵੱਡੀ ਗੱਡੀ ਹੋ ਚਾਹੇ ਛੋਟੀ ਗੱਡੀ, ਸਾਰਿਆਂ ਨੂੰ ਦਿੱਕਤ ਆਉਂਦੀ। ਆਹ ਦੇਖੋ ਕਿੰਨੇ ਵੱਡੇ ਵੱਡੇ ਟੋਏ ਹੈਗੇ। ਸਾਡੇ ਈ ਰਿਕਸ਼ਾ ਕੀ ਵੱਡੇ ਵੱਡੇ ਗੱਡੀਆਂ ਜਾਣ ਤੋਂ ਇਤਰਾਜ਼ ਕਰਦੀਆਂ ਹੈਗੀਆਂ।
ਬਿਲਕੁਲ, ਸੋ ਹਾਲਾਤ ਜਿਹੜੇ ਨੇ ਉਹ ਤੁਹਾਡੇ ਨਾਲ ਇਸ ਟਾਈਮ ਸਾਂਝਾ ਕਰਾਵਾਂਗੇ ਲੁਧਿਆਣਾ ਦੇ ਸਮਾਰਟ ਸਿਟੀ ਦੇ, ਇਹ ਕਿਉਂਕਿ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਸਮਾਰਟ ਸਿਟੀ ਕਾਗਜ਼ਾਂ ਦੇ ਵਿੱਚ ਹੀ ਅ, ਸਿਰਫ ਸਮਾਰਟ ਬਣ ਕੇ ਰਹਿ ਚੁੱਕੀ, ਕਿਉਂਕਿ ਜੇਕਰ ਅ, ਹਕੀਕਤ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਈਏ ਤੇ ਇਹ ਲੁਧਿਆਣਾ ਦੀ ਸਮਾਰਟ ਸਿਟੀ ਹੈ, ਅ, ਜਿੱਥੇ ਲੋਕਾਂ ਨੇ ਸੜਕ ਨੂੰ ਛੱਡ ਕੇ ਫੁੱਟਪਾਥ ਉੱਤੋਂ ਆਉਣਾ ਪਸੰਦ ਕਰਨਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਇਹ ਮੇਨ ਹਾਈਵੇ ਸੜਕ ਹੈ, ਦਿੱਲੀ ਹਾਈਵੇ ਅ, ਸੜਕ, ਜਿੱਥੇ ਦੀਆਂ ਤਸਵੀਰਾਂ ਦਿਖਾਉਂਦੇ ਆ। ਇਹ ਸੜਕ ਨੂੰ ਛੱਡ ਕੇ ਲੋਕ ਕਿਸ ਤਰੀਕੇ ਗੱਡੀਆਂ ਆਪਣੀਆਂ ਫੁੱਟਪਾਥ ਉੱਤੇ ਚੜਾ ਰਹੇ ਨੇ ਤੇ ਉਸ ਤੋਂ ਬਾਅਦ ਆ ਰਹੇ ਨੇ, ਕਿਉਂਕਿ ਇਹ ਵੱਡੇ ਹਾਦਸੇ ਦਾ ਸੱਦਾ ਪੱਤਰ ਦਿੰਦਾ ਹੋਇਆ ਨਜ਼ਰ ਆ ਰਿਹਾ ਵਾ ਇਹ ਸੜਕ, ਮੇਨ ਹਾਈਵੇ ਰੋਡ, ਕਿਉਂਕਿ ਇਹ ਸੜਕ ਦੇ ਉੱਤੇ ਸਿਰਫ ਟੋਏ ਹੀ ਟੋਏ ਆ। ਦੱਸ ਦਈਏ ਕਿ ਸੜਕਾਂ ਦੇ ਵਿੱਚ ਟੋਏ ਨਹੀਂ ਤਿਆਰ ਹੋਏ, ਟੋਇਆਂ ਦੇ ਵਿੱਚ ਜਿਹੜੀ ਆ ਸੜਕ ਇਹ ਬਣ ਚੁੱਕੀ ਹੈ, ਜਿਹੜੀ ਸਿੱਧੇ ਤੌਰ ਤੇ ਵੱਡੇ ਹਾਦਸੇ ਨੂੰ ਸੱਦਾ ਪੱਤਰ ਦਿੰਦੇ ਹੋਏ ਨਜ਼ਰ ਆ ਰਹੀ ਹੈ। ਤਾਂ ਲੋਕ ਰੋਂਗ ਆਂਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਣੇ ਆ, ਅ, ਜਿਹੜੇ ਲੋਕ ਰੋਂਗ ਆਂਦੇ ਨੇ, ਜਿਹੜੇ ਲੋਕ ਆਟੋ ਜਿਹੜੀ ਹੈ, ਅ, ਦੇਖ ਸਕਦੇ ਹੋ ਕਿਸ ਤਰੀਕੇ ਚੜਾਉਂਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਆ, ਅ, ਕਿੱਦਾਂ
ਬਹੁਤ ਔਖਾ, ਦਿੱਕਤ ਆ ਰਹੀ
ਬਹੁਤ ਜ਼ਿਆਦਾ ਗੱਡੀਆਂ ਦੀ ਨਾ ਗੱਡੀਆਂ ਦੀ ਤੁੱਕੀ
ਗੱਡੀਆਂ ਦੀ ਧੁੱਕੀ ਨਿਕਲੀ ਪਈ ਆ ਜੀ।
ਬਿਲਕੁਲ, ਸੋ ਦੇਖ ਸਕਦੇ ਹੋ, ਆ ਦੇਖ ਸਕਦੇ ਹੋ ਕਿ ਲੋਕ
ਟੋਟਲ ਫੇਲ ਸਰਕਾਰ ਆ ਇਹ। ਅੱਜ ਮਹੀਨਾ ਹੋ ਚੱਲਿਆ ਇੱਥੇ ਹ- ਰੋਜ਼ ਐਕਸੀਡੈਂਟ ਹੋ ਰਹੇ ਆ, ਰੋਜ਼ ਗੱਡੀਆਂ ਟੁੱਟ ਰਹੀਆਂ, ਕੋਈ ਨਹੀਂ ਦੇਖਣ ਵਾਲਾ।
ਤੇ ਤੁਸੀਂ ਫੁੱਟਪਾਥ ਉੱਤੋਂ ਚੜ ਕੇ ਆ ਰਹੇ, ਜਿੱਥੇ ਲੋਕ ਪੈਦਲ ਆਉਂਦੇ ਨੇ, ਉੱਥੋਂ ਈ ਰਿਕਸ਼ੇ ਚੜਾ ਕੇ ਲੈ ਕੇ ਆ ਰਹੇ ਹੋ।
ਕੀ ਕਰੀਏ ਜੀ, ਥੱਲੇ ਗੱਡੀ ਪਲਟ ਜੂਗੀ, ਰੋਟੀ ਤਾਂ ਖਾਣੀ ਆ ਜੀ। ਅੱਡੇ ਅੱਡੇ ਟੋਏ ਆ, ਜੇ ਅਸੀਂ ਥੱਲੋਂ ਦੀ ਕੱਢਦੇ ਸਾਡੀ ਗੱਡੀ ਪਲਟ ਜੂਗੀ।
ਮਤਲਬ ਟੋਏ ਜ਼ਿਆਦਾ ਵੱਡੇ ਆ?
ਬਹੁਤ ਵੱਡੇ ਟੋਏ ਆ ਜੀ, ਵੱਡੀ ਗੱਡੀ ਝੋਲ ਮਾਰਦੀ ਆ।
ਬਰਸਾਤ ਹੋਏ ਨੂੰ ਤਾਂ ਦੋ ਦਿਨ ਖਤਮ ਹੋ ਗਏ ਹੋਏ ਆ।
ਤਾਂ ਵੀ ਜੀ ਇੰਨਾ ਬੁਰਾ ਹਾਲ ਆ। ਆਹ ਤੁਹਾਡੇ ਸਾਹਮਣੇ ਦੇਖੋ, ਵੱਡੀਆਂ ਗੱਡੀਆਂ ਝੋਲ ਮਾਰਦੀਆਂ, ਛੋਟੀਆਂ ਦਾ ਕੀ ਹੋਊਗਾ?
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕ ਕਿਸ ਤਰੀਕੇ ਲੋਕਾਂ ਦਾ ਗੁੱਸਾ ਫੂਟ ਰਿਹਾ। ਤੁਹਾਨੂੰ ਦਿਖਾ ਦਿੰਦੇ ਆ, ਇਹ ਫੁੱਟਪਾਥ ਹੈ, ਇਹ ਜਿਸ ਫੁੱਟਪਾਥ ਉੱਤੇ ਅਸੀਂ ਖੜੇ ਆ, ਇਹ ਫੁੱਟਪਾਥ ਉੱਤੇ ਦੇਖ ਸਕਦੇ ਹੋ ਕਿ ਬਿਜਲੀ ਦੇ ਖੰਭੇ ਲੱਗੇ ਹੋਏ ਨੇ। ਜੇਕਰ ਇਹ ਗੱਡੀਆਂ ਆਉਂਦੀਆਂ ਨੇ ਤੇ ਇੱਕ ਵੱਡੇ ਹਾਦਸੇ ਦਾ ਜਿਹੜਾ ਕਾਰਨ ਬਣ ਸਕਦਾ ਹੈ। ਇਹ ਰੋਂਗ ਆ ਰਹੇ ਹੋ ਤੁਸੀਂ, ਕੀ ਗੱਲ, ਇਹ ਜਿਹੜੀ ਫੁੱਟਪਾਥ ਉੱਤੇ ਗੱਡੀ ਚੜਾ ਰਹੇ ਹੋ ਕਿਉਂ?
ਨਹੀਂ ਜੀ, ਇਹ ਨਾ ਬਹੁਤ ਟੋਏ ਹੋਏ ਪਏ ਆ ਸੜਕ ਦੇ ਉੱਤੇ, ਕਿਉਂਕਿ ਪ੍ਰਸ਼ਾਸਨ ਦੀ ਨਾਕਾਮੀ ਕਰਕੇ, ਕਿਉਂਕਿ ਪ੍ਰਸ਼ਾਸਨ ਜਿਹੜਾ ਕੰਮ ਕਰਕੇ ਸਹੀ ਨਹੀਂ ਹੈਗਾ, ਕਿਉਂਕਿ ਜੇ ਪ੍ਰਸ਼ਾਸਨ ਹੀ ਸਹੀ ਹੋਵੇ ਤਾਂ ਸਾਨੂੰ ਫੁੱਟਪਾਥ ਤੇ ਚਲਾਉਣ ਦੀ ਲੋੜ ਨਹੀਂ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕਾਂ ਦਾ ਜਿਹੜਾ ਗੁੱਸਾ ਨਜ਼ਰ ਆ ਰਿਹਾ, ਗੱਡੀਆਂ ਜਿਹੜੀਆਂ ਨੇ ਉਹ ਵੀ ਉੱਪਰੋਂ ਚੜਾ ਕੇ ਲੋਕ ਲੈ ਕੇ ਆ ਰਹੇ ਨੇ। ਗੱਲਬਾਤ ਕਰ ਲੈਣੇ ਆ ਜਿਹੜੇ ਲੋਕ ਨੇ। ਤੁਸੀਂ ਗੱਡੀ ਸਰ ਉੱਪਰ ਲੈ ਕੇ ਆ ਰਹੇ ਹੋ, ਸੜਕ ਨੂੰ ਛੱਡ ਦਿੱਤੀ ਹੋਈ ਹੈ, ਦਿੱਲੀ ਹਾਈਵੇ ਰੋਡ ਹੈ।
ਸਰ, ਸੜਕ ਦਾ ਹਾਲ ਦੇਖ ਲਓ ਕੀ ਹੈ। ਵੋਟਾਂ ਵੇਲੇ ਤਾਂ ਕਹਿੰਦੇ ਸੀ ਅਸੀਂ ਆਹ ਸਾਰਾ ਕੁਝ ਠੀਕ ਕਰਾਵਾਂਗੇ ਤੇ ਹਾਲ ਦੇਖ ਲਓ ਕੀ ਹੈ, ਪਿੱਛੇ ਇੱਕ ਕਿਲੋਮੀਟਰ ਤੱਕ ਲੰਬਾ ਜਾਮ ਲੱਗਿਆ ਹੋਇਆ ਤੇ ਆਹ ਦੇਖੋ ਹਾਲ ਕੀ ਹੈ, ਤੁਸੀਂ ਦੇਖੋ। ਇੱਕ
ਇਹ ਬਿਲਕੁਲ ਕਿਸ ਥਾਂ ਦੀਆਂ ਤਸਵੀਰਾਂ ਨੇ ਜਿੱਥੇ ਤੁਸੀਂ ਖੜੇ ਹੋ, ਜਿੱਥੇ ਗੱਡੀ ਨੂੰ ਉੱਪਰ ਚੜਾਉਣਾ ਪਿਆ?
ਇਹ ਗਿਆਸਪੁਰੇ ਤੋਂ ਬਿਲਕੁਲ ਥੋੜਾ ਜਿਹਾ ਪਿੱਛੇ ਹੈ, ਸੌ ਮੀਟਰ ਪਿੱਛੇ ਕੱਟ ਹੈ ਤੇ ਤਿੰਨ ਚਾਰ ਦਿਨ ਤੋਂ ਇਦਾਂ ਹੀ ਹਾਲ ਹੈ, ਇੱਕ ਇੱਕ ਘੰਟਾ ਪਿੱਛੇ ਖੜਨਾ ਪੈ ਰਿਹਾ ਲੋਕਾਂ ਨੂੰ।
ਬਰਸਾਤ ਤਾਂ ਮੇਰੇ ਹਿਸਾਬ ਨਾਲ ਦੋ ਦਿਨ ਪਹਿਲਾਂ ਹੋਈ ਸੀ।
ਸਰ, ਬਰਸਾਤ ਦਾ ਪਾਣੀ ਦਾ ਹਾਲ ਤਾਂ ਦੇਖੋ ਤੁਸੀਂ, ਬਰਸਾਤ ਦੇ ਪਾਣੀ ਦਾ ਹਾਲ ਦੇਖੋ ਕੀ ਹੋਇਆ ਪਿਆ, ਪੂਰਾ ਪਾਣੀ ਪਾਣੀ ਹੋਇਆ ਪਿਆ, ਪਰੇਸ਼ਾਨੀ ਦੇਖੋ ਇੰਨੀ ਟ੍ਰੈਫਿਕ ਦੀ।
ਬਿਲਕੁਲ, ਸੋ ਦੱਸ ਦਈਏ ਕਿ ਮੇਰੇ ਪਿੱਛੇ ਤਸਵੀਰ ਜਿਹੜੀ ਆ ਦੇਖ ਸਕਦੇ ਹੋ ਕਿ ਗਿਆਸਪੁਰਾ ਚੌਂਕ ਹੈ ਜੀ। ਕੀ ਕਹਿਣਾ
ਭਾਜੀ? ਬਹੁਤ ਬੁਰਾ ਹਾਲ ਹੈ ਇੱਥੇ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਜ਼ਿਆਦਾ ਦਿੱਕਤ ਆ ਰਹੀ ਹੈ?
ਕੱਲ ਬਹੁਤ ਜ਼ਿਆਦਾ ਐਕਸੀਡੈਂਟ ਵੀ ਹੋਇਆ ਇੱਥੇ, ਜੀਪ ਵੀ ਫਸ ਗਈ, ਬੰਦਿਆਂ ਦੇ ਵੀ ਸੱਟ ਲੱਗੀ ਹੈ।
ਕਾਰਨ ਕੀ ਹੈਗਾ ਐਕਸੀਡੈਂਟ ਦਾ?
ਐਕਸ- ਦੇਖੋ ਤੁਸੀਂ ਖੱਡੇ ਦੇਖੋ ਭਾਜੀ ਕਿੰਨੇ ਨੇ।
ਬਿਲਕੁਲ, ਸੋ ਪਿੱਛੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ, ਕਾਫੀ ਭਾਰੀ ਲੰਬਾ ਜਾਮ ਜਿਹੜਾ ਲੱਗਿਆ ਹੋਇਆ ਤੇ ਜਿਸ ਤੋਂ ਬਾਅਦ ਲੋਕ ਦੇਖ ਸਕਦੇ ਹੋ ਕਿਸ ਤਰੀਕੇ ਪਰੇਸ਼ਾਨ ਹੋ ਰਹੇ ਨੇ, ਤੇ ਪਰ ਕੁਝ ਗੱਡੀਆਂ ਜਿਹੜੀਆਂ ਰੋਂਗ ਜਾਂਦੇ ਹੋਈਆਂ ਨਜ਼ਰ ਆ ਰਹੀਆਂ ਨੇ। ਤੁਸੀਂ ਆਟੋ ਜਿਹੜੇ ਉੱਪਰ ਚੜਾ ਕੇ ਲੈ ਕੇ ਆ ਰਹੇ ਹੋ, ਜੇ ਵੱਡਾ ਹਾਦਸਾ ਹੋ ਜਾਊਗਾ ਤਾਂ ਇਹਦਾ ਜ਼ਿੰਮੇਵਾਰ ਕੌਣ ਹੈਗਾ?
ਸਰ, ਪ੍ਰਸ਼ਾਸਨ ਜ਼ਿੰਮੇਵਾਰ ਹੈ ਜਿਹਨਾਂ ਨਾਲ ਜੋ ਸਹੀ ਨਹੀਂ ਕਰਦਾ ਪਿਆ। ਦੋ ਤਿੰਨ ਦਿਨਾਂ ਤੋਂ ਮੀਂਹ ਬਾਰਿਸ਼ ਪੈ ਕੇ ਹਟ ਗਿਆ ਤੇ ਉੱਥੇ ਕੰਮ ਸਾਰਾ ਰੁਕਿਆ ਪਿਆ ਤੇ ਮਾਰਾ ਕੋਈ ਜ਼ਿੰਮੇਵਾਰੀ ਕਿ ਜ਼ਿੰਮੇ।
ਕੱਲ ਇੱਥੇ ਆਟੋ ਪਲਟ ਗਿਆ ਸੀਗਾ ਇੱਕ।
ਕੀ ਕਹਿ ਰਹੇ ਹੋ ਤੁਸੀਂ? ਅਸਵਾਰੀਆਂ ਵੀ ਬੋਲਦੀਆਂ ਪਈਆਂ, ਕੀ ਕਹਿ ਰਹੇ?
ਇੱਥੇ ਕੱਲ ਇੱਕ ਵੱਡਾ ਜਿਹਾ ਆਟੋ ਪਲਟ ਗਿਆ ਸੀਗਾ ਖੱਡੇ 'ਚ, ਕਰੇਨਾ ਕਰੇਨਾ ਲੱਗੀਆਂ, ਫਿਰ ਜਾ ਕੇ ਹਟਿਆ ਜਾਮ, ਘੰਟਾ ਫਸੇ ਰਹੇ ਕੱਲ।
ਕਿੰਨਾ ਕੁ ਟੋਇਆ ਹੈਗਾ ਵਾ ਖੱਡਾ?
ਟੋਆ ਦਾ ਬਥੇਰੇ ਤੁਹਾਡੇ ਸਾਹਮਣੇ ਹੀ ਆ, ਦਿਖਾਓ ਵੀਡੀਓ 'ਚ ਕਿੰਨੇ ਕਿੰਨੇ ਕੁ ਟੋਏ ਆ।
ਜ਼ਿਆਦਾ ਦਿੱਕਤ ਆ ਰਹੀ, ਕੋਈ ਸੁਣਵਾਈ ਨਹੀਂ ਹੈਗੀ ਕੋਈ?
ਕਿੱਥੇ ਸੁਣਵਾਈ ਆ ਭਾਜੀ, ਮਹੀਨਾ ਤਾਂ ਹੋ ਗਿਆ ਇਹ ਇਦਾਂ ਹੀ ਆ ਇਹ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਪਿੱਛੇ ਕਾਫੀ ਭਾਰੀ ਲੰਬਾ ਜਾਮ ਲੱਗਾ ਹੋਇਆ। ਦੱਸ ਦਿੰਦੇ ਆ ਤੁਹਾਨੂੰ, ਆਟੋ ਦੇਖ ਸਕਦੇ ਹੋ ਵਿੱਚ ਫਸ ਚੁੱਕਿਆ ਹੋਇਆ। ਤਸਵੀਰਾਂ ਦੇਖ ਸਕਦੇ ਹੋ ਕਿ ਆਟੋ ਜਿਹੜਾ ਵਾ ਉਹ ਵਿੱਚ ਫਸ ਚੁੱਕਿਆ ਹੋਇਆ ਵਾ, ਕਿਉਂਕਿ ਕਾਫੀ ਵੱਡਾ ਜਿਹੜਾ ਟੋਇਆ ਵਾ ਇਸ ਰੋਡ ਤੇ ਬਣਿਆ ਹੋਇਆ ਤੇ ਉਸ ਤੋਂ ਬਾਅਦ ਇਹ ਆਟੋ ਜਿਹੜਾ ਵਾ ਉਹ ਸਿੱਧੇ ਤੌਰ ਤੇ ਇੱਥੇ ਫਸ ਗਿਆ ਹੋਇਆ ਵਾ। ਤੇ ਜੇਕਰ ਆਟੋ ਦੀਆਂ ਤਸਵੀਰਾਂ ਦਿਖਾਈਏ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਇਹ ਤੇ ਕਿਉਂਕਿ ਗੱਡੀਆਂ ਜਿਹੜੀਆਂ ਨੇ ਉਹ ਸਿੱਧੇ ਤੌਰ ਤੇ ਇੱਥੇ ਜਿਹੜੀਆਂ ਫਸਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਲੋਕ ਦੇਖ ਸਕਦੇ ਹੋ ਕਿ ਕਿਸ ਤਰੀਕੇ ਮੇਨ ਹਾਈਵੇ ਰੋਡ ਨੂੰ ਛੱਡ ਕੇ ਫੁੱਟਪਾਥ ਉੱਤੇ ਚੜ੍ਹਦੇ ਹੋਏ ਨਜ਼ਰ ਆ ਰਹੇ ਨੇ। ਇਹ ਵੱਡੇ ਵੱਡੇ ਟੋਏ ਜਿਹੜੇ ਨੇ ਸਿੱਧੇ ਤੌਰ ਤੇ ਵੱਡੇ ਹਾਦਸੇ ਨੂੰ ਸੱਦਾ ਪੱਤਰ ਦਿੰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਣੇ ਆ, ਕੀ ਕਹਿਣਾ ਚਾਹੋਗੇ, ਟੋਇਆਂ ਦੇ ਵਿੱਚ ਆ ਰਹੇ ਹੋ, ਇਹ ਦਿੱਲੀ ਹਾਈਵੇ ਰੋਡ ਹੈ?
ਨਹੀਂ ਜੀ, ਗਲਤ ਹੋਇਆ ਹੈ, ਬਹੁਤ ਤਕੜਾ। ਪਾਣੀ ਵੀ ਨਹੀਂ ਨਿਕਾਲਦੇ ਇੱਥੋਂ ਦਾ। ਨਹੀਂ ਪਾਣੀ ਬਗੈਰ ਪਾਣੀ ਤੋਂ ਹੁੰਦਾ ਨਾ ਤਾਂ ਤਾਂ ਖੱਡਾ ਦਿਖ ਜਾਂਦਾ, ਉਹ ਖੱਡਾ ਦਿਖਦਾ ਹੈ ਨਹੀਂ ਹੈ। ਹੁਣ ਪਾਣੀ ਪਾਣੀ ਬਹੁਤ ਵੱਡੇ ਵੱਡੇ ਖੱਡੇ ਆ ਵੀਰ।
ਬਹੁਤ ਬੜੇ ਬੜੇ ਖੱਡੇ ਨੇ ਬਾਈ ਜੀ।
ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਗ੍ਰੀਨ ਸਿਟੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਲੁਧਿਆਣਾ ਸਮਾਰਟ ਸਿਟੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਕਿਉਂਕਿ ਇਹ ਲੁਧਿਆਣਾ ਸਮਾਰਟ ਹੈ ਪਰ ਸਮਾਰਟ ਸਿਟੀ ਦੇ ਵਿੱਚ ਦੇਖ ਸਕਦੇ ਹੋ ਕਿ ਕਾਗਜ਼ਾਂ ਦੇ ਵਿੱਚ ਸਮਾਰਟ ਸਿਟੀ ਜਿਹੜੀ ਨਜ਼ਰ ਆ ਰਹੀ ਹੈ। ਇੱਕ ਪਾਸੇ ਤਾਂ ਜੇਕਰ ਗੱਲ ਕਰੀਏ ਤੇ ਕਾਫੀ ਵੱਡਾ ਜਿਹੜਾ, ਕੀ ਕਹਿਣਾ ਚਾਹੋਗੇ, ਇੱਕ ਪਾਸੇ ਜਿਹੜਾ ਇਹ ਰੋਡ ਹੈ ਰੋਡ ਦੇ ਉੱਤੇ?
सर, दुख से कहना पड़ेगा कि प्रशासन की नाकामी है, क्योंकि हर साल मानसून आता है, कोई नई बात तो है नहीं कि अचानक बारिश आ गई है, है ना। तो जो हाल है, कहते हैं कि हाल बेहाल है, इससे बुरा हाल बेहाल ये सारा कुछ है। और स्मार्ट सिटी Ludhiana, उसके बाद भी लोग, हम लोगों का संकल्प है कि Ludhiana को।
ਆਹ ਦੇਖ ਸਕਦੇ ਹੋ ਕਿ ਗੱਡੀ ਕਿਸ ਤਰੀਕੇ ਪਲਟਣ ਤੋਂ ਬਿਲਕੁਲ ਰਹਿ ਗਈ। ਇੱਕ ਮਿੰਟ ਦਾ ਹੀ ਸਮਾਂ ਸੀਗਾ, ਇੱਕ ਸੈਕਿੰਡ ਦੇ ਵਿੱਚ ਇਹ ਵੱਡਾ ਹਾਦਸਾ ਜਿਹੜਾ ਹੋ ਸਕਦਾ ਸੀਗਾ। ਇਸ ਰੋਡ ਉੱਤੇ ਵੱਡੇ ਵੱਡੇ ਜਿਹੜੇ ਟੋਏ ਬਣੇ ਹੋਏ ਨੇ, ਸੋ ਇੱਕ ਵੀ ਟ੍ਰੈਫਿਕ ਮੁਲਾਜ਼ਮ ਜਿਹੜਾ ਇਸ ਰੋਡ ਦੇ ਉੱਤੇ ਨਹੀਂ ਮੌਜੂਦ। ਚਲਦੀ ਖਬਰ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਗੱਡੀਆਂ ਜਿਹੜੀਆਂ ਉਹ ਪਿੱਛੇ ਫਸ ਚੁੱਕੀਆਂ ਹੋਈਆਂ ਨੇ, ਲੋਕ ਖੁਦ ਗੱਡੀ ਜਿਹੜੀ ਹੈ ਪਿੱਛੇ ਬੈਕ ਕਰ ਰਹੇ ਨੇ, ਹੱਥਾਂ ਨਾਲ ਖਿੱਚ ਰਹੇ ਨੇ। ਆਟੋ ਜਿਹੜਾ ਵਾ ਮੇਨ ਟੋਏ ਦੇ ਵਿੱਚ ਫਸ ਚੁੱਕਿਆ ਹੋਇਆ ਵਾ। ਤਸਵੀਰ ਜਿਹੜੀ ਹੈ ਉਹ ਲਗਾਤਾਰ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਜੇਕਰ ਗੱਲਬਾਤ ਕਰ ਲੈਣੇ, ਕੀ ਕਹਿਣਾ ਚਾਹੋਗੇ ਤੁਸੀਂ?
ਕੱਲ੍ਹ ਇੱਥੇ ਲੇਡੀ ਡਿਪਾਰਟਮੈਂਟ ਦਾ ਇੱਕ ਟੈਂਪੂ ਗਿਰਿਆ ਜਿਹੜਾ ਪਲਟੀ ਖਾ ਗਿਆ, ਸਭ ਲੇਡੀ ਵਿੱਚ ਗਿਰੀਆਂ ਉਹਨਾਂ ਦੇ। ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ ਜਿਹੜਾ। ਪੰਜ ਦਿਨ ਹੋ ਗਏ ਇਸੇ ਕੰਮ ਨੂੰ ਇਹ ਹੁੰਦੇ ਆ।
ਪਾਣੀ ਕਦੋਂ, ਬਾਰਿਸ਼ ਕਦੋਂ ਹੋਈ ਸੀ?
ਬਾਰਿਸ਼ ਹੋਣ ਤੋਂ ਬਾਅਦ ਕਦੇ ਵੀ ਪੰਜ ਛੇ ਦਿਨ ਹੋ ਗਏ ਅੱਜ, ਉਸ ਤੋਂ ਬਾਅਦ ਕੋਈ ਨਹੀਂ ਆਇਆ।
ਅੱਛਾ, ਤੇ ਹਾਲਾਤ ਇਦਾਂ ਦੇ ਬਣੇ ਹੋਏ ਆ, ਇਹ ਸੜਕਾਂ ਛੱਡ ਕੇ ਲੋਕ ਫੁੱਟਪਾਥ ਉੱਤੋਂ ਜਾ ਰਹੇ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਇਦਾਂ ਹਾਲਾਤ ਆ। ਫੁੱਟਪਾਥ ਤੇ ਸੱਟਾਂ ਲੱਗਦੀਆਂ, ਅਗਲੇ ਇੱਕ ਦੂਜੇ ਦੇ ਵਿੱਚ ਵੱਜਦੇ ਆ ਤੇ ਨੁਕਸਾਨ ਹੁੰਦੇ, ਗੱਡੀਆਂ ਦੇ ਨੁਕਸਾਨ ਹੁੰਦਾ ਤੇ ਸਾਰੇ ਬੁਰਾ ਹਾਲ ਹੁੰਦਾ। ਕਿਸੇ ਇੱਕ ਦੂਜੇ ਦੇ ਵੱਜਦੇ ਆ ਤੇ ਫਿਰ ਲੜਦੇ ਆ, ਉਸ ਤੋਂ ਬਾਅਦ ਵਿੱਚ ਇਹ ਨੁਕਸਾਨ ਹੋ ਰਿਹਾ ਪਬਲਿਕ ਨੂੰ।
ਬਿਲਕੁਲ, ਸੋ ਤਸਵੀਰ ਜਿਹੜੀ ਹੈ ਲਗਾਤਾਰ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਗੱਡੀ ਜਿਹੜੀ ਆ ਉਹ ਬਿਲਕੁਲ ਉਸ ਟੋਏ ਦੇ ਵਿੱਚ ਫਸ ਚੁੱਕੀ ਹੋਈ ਹੈ। ਗੱਲਬਾਤ ਕਰ ਲੈਂਦੇ ਆ ਕਿਉਂਕਿ ਕਾਫੀ ਪਿੱਛੇ ਭਾਰੀ ਲੰਬਾ ਜਾਮ ਲੱਗਾ ਹੋਇਆ ਤੇ ਉਸ ਤੋਂ ਬਾਅਦ ਆ ਦੇਖ ਸਕਦੇ ਹੋ ਕਿ ਇਹ ਕੱਟ ਜਿਹੜਾ ਬਣਾਇਆ ਹੋਇਆ, ਜਿਸ ਕੱਟ ਦੇ ਵਿੱਚੋਂ ਲੋਕ ਜਿਹੜੇ ਫੁੱਟਪਾਥ ਉੱਤੇ ਪੈਦਲ ਜਾਣ ਵਾਸਤੇ ਕੱਟ ਬਣਾਇਆ ਹੋਇਆ ਵਾ, ਪਰ ਇਹ ਦੱਸ ਸਕਦੇ ਹੋ ਕਿ ਇਹ ਕੱਟ ਦੇ ਉੱਤੇ ਲੋਕ ਗੱਡੀਆਂ ਲੈ ਕੇ ਆ ਰਹੇ ਨੇ, ਤਾਂ ਗੱਡੀਆਂ ਸਿੱਧੇ ਤੌਰ ਤੇ ਜੇਕਰ ਇਸ ਰੋਡ ਦੇ ਉੱਤੇ ਆਉਂਦੀਆਂ ਨੇ ਤੇ ਸਿੱਧੇ ਤੌਰ ਤੇ ਇੱਕ ਵੱਡਾ ਹਾਦਸਾ ਵਾ। ਇਹ ਗੱਡੀ ਜਿਹੜੀ ਆ ਸਿੱਧੇ ਤੌਰ ਤੇ ਤੇ ਫਸ ਜਾਂਦੀ ਹੈ। ਗੱਲਬਾਤ ਵੀ ਜਿਹੜੀ ਆ ਕਰ ਲੈਂਦੇ ਆ। ਦੇਖ ਸਕਦੇ ਹੋ ਕਿ ਟਾਇਰ ਜਿਹੜਾ ਵਾ ਉਹ ਟੋਏ ਦੇ ਵਿੱਚ ਫਸਿਆ ਹੋਇਆ। ਹਾਲਾਂਕਿ ਜੇਕਰ ਪਿੱਛੇ ਦੀ ਆ ਤਸਵੀਰ ਦਿਖਾਈਏ ਤੇ ਗੱਡੀ ਦੇ ਵਿੱਚ ਪਿੱਛੇ ਕੁਝ ਵੀ ਜਿਹੜਾ ਲੋਡ ਨਹੀਂ ਹੈਗਾ, ਕੋਈ ਲੋਡ ਸੀਗਾ ਸਮਾਨ, ਇਹ ਗੱਡੀ ਜਿਹੜੀ ਹੈ ਇਹ ਕੋਈ ਲੋਡ ਲੋਡ ਵੀ ਹੈ ਨਹੀਂ ਸਮਾਨ, ਤੁਹਾਨੂੰ ਦਿਖਾ ਦਿੰਦੇ, ਕੁਝ ਵੀ ਲੋਡ ਨਹੀਂ ਹੈਗਾ, ਸਿਰਫ ਇਕੱਲੀ ਗੱਡੀ ਹੈ ਜਿਹੜੀ ਉਹ ਸਿੱਧੇ ਫਸ ਜਾਂਦੀ ਹੈ। ਜੇਕਰ ਇਸ ਰੋਡ ਦੇ ਉੱਤੇ ਆਉਣਾ ਹੋਵੇ ਤਾਂ ਤੁਸੀਂ ਗੱਡੀ ਦੇ ਵਿੱਚ ਖੁਦ ਦੋ ਚਾਰ ਜਣੇ ਬਿਠਾ ਕੇ ਲਿਆਓ ਤਾਂ ਕਿ ਗੱਡੀ ਜਿਹੜੀ ਆ ਬਾਹਰ ਉਹ ਕੱਢਣ ਦੇ ਵਿੱਚ ਥੋੜੀ ਮਦਦ ਹੋ ਸਕੇ। ਗੱਡੀ ਕਿੱਦਾਂ ਫਸ ਗਈ?
ਵੀਰੇ, ਖੱਡੇ ਤਾਂ ਦੇਖੋ ਕਿੱਡੇ ਕਿੱਡੇ ਆ, ਇੱਕ ਪਾਣੀ ਭਰਿਆ। ਅੱਜ ਦਾ ਮੀਂਹ, ਦੋ ਦਿਨ ਹੋ ਗਏ ਮੀਂਹ ਵੀ ਨਹੀਂ ਪਿਆ ਹੈਗਾ, ਫਿਰ ਵੀ ਆਹ ਦੇਖ ਲਓ ਰੋਡ ਦੇ ਹਾਲਾਤ।
ਇੱਧਰ ਆਓ, ਬਾਹਰ ਆਓ। ਇਹ ਗੱਡੀ ਮਤਲਬ ਇਹ ਪਹਿਲਾਂ ਵੀ ਫਸੀ ਹੈ ਇੱਥੇ?
ਪੈ- ਹੋ ਗਿਆ ਮੈਨੂੰ ਪੰਦਰਾਂ ਮਿੰਟ ਹੋ ਗਏ ਘੁਲਦੇ ਨੂੰ ਉਰੇ।
ਤੇ ਦਿੱਕਤ ਕਾਫੀ ਆ ਰਹੀ ਹੈ।
ਹੋਰ ਹੁਣ ਇਹ ਤਾਂ ਗੱਡੀ ਖਾਲੀ ਹੈ, ਜੇ ਗੱਡੀ ਲੋਡ ਹੋਵੇ ਤਾਂ ਬੰਦਾ ਕਿੱਥੋਂ ਗੱਡੀ ਲੰਘਾ ਲੂ? ਸੱਟ ਖਾਣ ਵਾਲਾ ਕੰਮ ਹੈ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਗੱਡੀਆਂ ਜਿਹੜੀਆਂ ਇਹ ਫਸੀਆਂ ਹੋਈਆਂ ਨੇ। ਸੋ ਲਗਾਤਾਰ ਜੇਕਰ ਇਸ ਰੋਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਤਾਂ ਇਹ ਮੇਰੀ ਜਿਹੜੀ ਹੈ ਦੇਖ ਸਕਦੇ ਹੋ ਤਸਵੀਰ ਕਿ ਮੇਨ ਹਾਈਵੇ ਰੋਡ ਹੈ। ਇਸ ਰੋਡ ਤੋਂ ਜਿਹੜੀ ਗੱਡੀਆਂ ਆ ਰਹੀਆਂ ਨੇ ਉਹ ਸਿੱਧੇ ਤੌਰ ਤੇ ਰੋਂਗ ਆਂਦੀਆਂ ਹੋਈਆਂ ਨਜ਼ਰ ਆ ਰਹੀਆਂ। ਕੁਝ ਗੱਡੀਆਂ ਸਿੱਧੇ ਰੋਂਗ ਆ ਰਹੀਆਂ ਨੇ। ਲੋਕ ਖੁਦ ਇੱਥੋਂ ਦੇਖ ਸਕਦੇ ਹੋ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਇੱਕ ਪਾਸੇ ਲੋਕਾਂ ਦਾ ਜਿਹੜਾ ਰੋਸ਼ ਹੈ ਉਹ ਖੁਦ ਨਜ਼ਰ ਆ ਰਿਹਾ ਵਾ। ਗੱਲਬਾਤ ਕਰ ਲੈਣੇ ਆ, ਕੀ ਕਹਿਣਾ ਚਾਹੋਗੇ ਤੁਸੀਂ?
अरे सुबह से पचासों गाड़ियां यहाँ पलटी मार चुकी हैं, निकलना मुश्किल है। सुबह से शाम तक जाम लगा रहता है और क्या पता नहीं कितने गाड़ियों को एक्सल टूट चुके हैं।
ਤੁਸੀਂ ਇਸੇ ਰੋਡ ਤੇ ਗੱਡੀ ਚਲਾਉਂਦੇ ਹੋ? ਇਸੇ ਰੋਡ ਤੇ ਗੱਡੀ ਚਲਾਉਂਦੇ ਹੋ?
हाँ जी,
ਇਹ ਕਿਸ ਜਗ੍ਹਾ ਦੀ ਗੱਲ ਹੈ? ਕਿਸ ਜਗ੍ਹਾ ਦੀ?
ये ये सुबह ही की है, कल परसों टूटे, सुबह ही दो तीन टूट चुके, अभी भी एक पड़ी होगी आगे एक्सल टूटी।
ਬਿਲਕੁਲ, ਦੇਖ ਸਕਦੇ ਹੋ ਕਿ ਵੱਡੇ ਹਾਦਸੇ ਨੂੰ ਜਿਹੜਾ ਸੱਦਾ ਪੱਤਰ ਦਿੰਦਾ ਹੋਇਆ ਨਜ਼ਰ ਆ ਰਿਹਾ ਵਾ ਇਹ ਮੇਨ ਦਿੱਲੀ ਹਾਈਵੇ ਰੋਡ, ਜਿੱਥੇ ਪਿੱਛੇ ਕਾਫੀ ਭਾਰੀ ਲੰਬਾ ਜਾਮ ਲੱਗਾ ਹੋਇਆ। ਤਾਂ ਉਸ ਤੋਂ ਬਾਅਦ ਜੇਕਰ ਇਸ ਰੋਡ ਦੀਆਂ ਤਸਵੀਰਾਂ ਦਿਖਾਈਏ ਤਾਂ ਇਸ ਰੋਡ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਬੱਤੋ ਬੱਤਰ ਬਣੇ ਹੋਏ ਨੇ। ਤਾਂ ਜੇਕਰ ਲੁਧਿਆਣਾ ਸਮਾਰਟ ਸਿਟੀ ਦੀ ਜਿਹੜੀ ਹੈ ਉਹ ਗੱਲ ਕੀਤੀ ਜਾਂਦੀ ਹੈ, ਪਰ ਲੁਧਿਆਣਾ ਸਮਾਰਟ ਸਿਟੀ ਦੀਆਂ ਉਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਲਗਾਤਾਰ ਸਾਂਝਾ ਕਰਾ ਰਹੇ ਹਾਂ। ਗਰਾਊਂਡ ਰਿਪੋਰਟ, ਗਰਾਊਂਡ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਜੇਕਰ ਬਰਸਾਤ ਦਾ ਜਿਹੜਾ ਮੌਸਮ ਹੈ ਹਾਲੇ ਸ਼ੁਰੂ ਹੋਇਆ, ਪਰ ਦੱਸਦੇ ਦੋ ਦਿਨ ਪਹਿਲਾਂ ਬਰਸਾਤ ਜਿਹੜੀ ਹੋਈ ਸੀਗੀ, ਪਰ ਉਸ ਤੋਂ ਬਾਅਦ ਇਹ ਖੱਡੇ ਜਿਹੜੇ ਨੇ ਕਾਫੀ ਬਣੇ ਹੋਏ ਨੇ, ਕਿਉਂਕਿ ਇੱਥੇ ਦੇ ਲੋਕਾਂ ਦਾ ਕਹਿਣਾ ਹੈ ਕਿ ਗਿਆਸਪੁਰੇ ਦੇ ਨਾਲ ਲੱਗਦੀ ਸੜਕ ਦੇ ਵਿੱਚ ਦਿੱਲੀ ਹਾਈਵੇ ਰੋਡ ਤੇ ਇਹ ਖੱਡੇ ਬਣੇ ਹੋਏ ਨੇ, ਜਿਸ ਖੱਡਿਆਂ ਦੇ ਵਿੱਚ ਗੱਡੀਆਂ ਉਹ ਸਿੱਧੇ ਆ ਕੇ ਫਸ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਕਾਫੀ ਵੱਡਾ ਜਿਹੜਾ ਹਾਦਸਾ ਹੁੰਦਾ ਤੇ ਲੋਕ ਕਾਫੀ ਜ਼ਿਆਦਾ ਇੱਥੇ ਪਰੇਸ਼ਾਨ ਨੇ, ਕਿਉਂਕਿ ਲਗਾਤਾਰ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਨਾ ਪ੍ਰਸ਼ਾਸਨ ਸੁਣਦਾ ਹੋਇਆ ਨਜ਼ਰ ਆ ਰਿਹਾ ਤੇ ਨਾ ਮੇਨ ਨੈਸ਼ਨਲ ਹਾਈਵੇ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਕੋਈ ਵੀ ਇੱਥੇ ਜਿਹੜੀ ਆ ਕਾਰਵਾਈ ਨਹੀਂ ਕੀਤੀ ਜਾ ਰਹੀ ਜਾਂ ਇਸ ਰੋਡ ਨੂੰ ਕਿਸੇ ਤਰੀਕੇ ਨਾਲ ਟੋਇਆਂ ਨੂੰ ਕਲੀਅਰਫਾਈ ਨਹੀਂ ਕੀਤਾ ਜਾ ਰਿਹਾ। ਕਾਰਨ ਕੀ ਹੈਗਾ? ਵੱਡਾ ਸਵਾਲ ਖੜਾ ਹੁੰਦਾ ਕਿ ਪ੍ਰਸ਼ਾਸਨ ਦੇ ਅਗਵਾਈ ਹੇਠ ਜਾਂ ਪ੍ਰਸ਼ਾਸਨ ਨੂੰ ਨਿਗਾਹ ਨਹੀਂ ਆਂਦਾ ਜਾਂ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ। ਹਾਲੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਇਸ ਰੋਡ ਤੇ ਨਹੀਂ ਪਹੁੰਚਿਆ ਤੇ ਨਾ ਕੋਈ ਟ੍ਰੈਫਿਕ ਮੁਲਾਜ਼ਮ ਇਸ ਚੌਕ ਦੇ ਵਿੱਚ ਖੜਾ ਹੈ ਜਿਹੜਾ ਲੋਕਾਂ ਨੂੰ ਡਾਇਰੈਕਸ਼ਨ ਦੱਸ ਸਕੇ, ਲੋਕਾਂ ਨੂੰ ਦੱਸ ਸਕੇ ਕਿ ਤੁਸੀਂ ਇਸ ਰੋਡ ਤੇ ਨਹੀਂ ਆਣਾ ਜਾਂ ਇਸ ਰੋਡ ਤੋਂ ਸਹੀ ਤਰੀਕੇ ਨਾਲ ਆ ਸਕੋ ਜਾਂ ਸਹੀ ਡਾਇਰੈਕਸ਼ਨ ਲੋਕਾਂ ਨੂੰ ਦੱਸ ਸਕੇ, ਕਿਉਂਕਿ ਲੋਕ ਉਥਲ ਪੁਥਲ ਦੇ ਨਾਲ ਕਿਸ ਤਰੀਕੇ ਆਪਣੀ ਗੱਡੀਆਂ ਜਿਹੜੀਆਂ ਕ੍ਰੋਸ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਿਤੇ ਨਾ ਕਿਤੇ ਕਾਫੀ ਵੱਡਾ ਜਿਹੜਾ ਹਾਦਸਾ ਹੈ ਉਹ ਇਸ ਰੋਡ ਦੇ ਉੱਤੇ ਵਾਪਰ ਸਕਦਾ ਹੈ। ਵੱਡੇ ਹਾਦਸੇ ਨੂੰ ਸੱਤਾ ਪੱਤਰ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ ਦਿੱਲੀ ਹਾਈਵੇ ਰੋਡ ਗਿਆਸਪੁਰਾ ਦੇ ਨਾਲ ਨਜ਼ਦੀਕ ਪੁਲ ਦੇ ਨਜ਼ਦੀਕ ਇਹ ਜਿਹੜਾ ਰੋਡ ਬਣਿਆ ਹੋਇਆ, ਇਸ ਰੋਡ ਦੇ ਉੱਤੇ ਵੱਡੇ ਵੱਡੇ ਜਿਹੜੇ ਟੋਏ ਨੇ ਉਹ ਤੁਹਾਡੇ ਸਵਾਗਤ ਵਾਸਤੇ ਤਿਆਰ ਨੇ। ਤੁਸੀਂ ਇੱਥੇ ਆ ਰਹੇ ਹੋ ਤੇ ਉਸ ਤੋਂ ਬਾਅਦ ਆਪਣੀ ਗੱਡੀਆਂ ਖਰਾਬ ਹੋਣ ਦੀਆਂ ਜਾਂ ਕੰਡਮ ਹੋਣ ਦੀਆਂ ਜ਼ਿੰਮੇਵਾਰੀ ਤੁਸੀਂ ਆਪ ਚੱਕ ਸਕਦੇ ਹੋ, ਕਿਉਂਕਿ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਸਿੱਧੇ ਤੌਰ ਤੇ ਕੋਈ ਵੀ ਜਿਹੜਾ ਇੱਥੇ ਨਜ਼ਰ ਨਹੀਂ ਆ ਰਿਹਾ, ਕਿਉਂਕਿ ਇਸ ਥਾਂ ਦੇ ਉੱਤੇ ਕੋਈ ਟ੍ਰੈਫਿਕ ਮੁਲਾਜ਼ਮ ਜਿਹੜਾ ਉਹ ਵੀ ਨਜ਼ਰ ਨਹੀਂ ਆ ਰਿਹਾ ਜਿਹੜਾ ਲੋਕਾਂ ਨੂੰ ਡਾਇਰੈਕਸ਼ਨ ਦੱਸ ਸਕੇ। ਸਾਡੇ ਸਾਹਮਣੇ ਖੜੀ ਚਲਦੀ ਖਬਰਾਂ ਦੇ ਵਿੱਚ ਕੁਝ ਗੱਡੀਆਂ ਜਿਹੜੀਆਂ ਨੇ ਉਹ ਪਲਟਣ ਤੋਂ ਵੀ ਹਟੀਆਂ ਤੇ ਕੁਝ ਗੱਡੀਆਂ ਜਿਹੜੀਆਂ ਉਹ ਟੋਏ ਦੇ ਵਿੱਚ ਵੀ ਫਸੀਆਂ। ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ, ਪ੍ਰਸ਼ਾਸਨ ਵੱਲੋਂ ਇਹ ਗੱਡੇ ਜਿਹੜੇ ਆ ਕਿੱਦਾਂ ਭਰੇ ਜਾਂਦੇ ਨੇ।
ਆ ਦੇਖ ਸਕਦੇ ਹੋ ਕਿ
ਬਾਈ ਜੀ, ਇਹਨਾਂ ਦਾ ਬੇੜਾ ਗਰਕ ਆ ਨਗਰ ਨਿਗਮ ਵਾਲਿਆਂ ਦਾ। ਰੋਡ ਟੈਕਸ ਨੂੰ ਕਹਿੰਦੇ ਆ ਰੋਡ ਟੈਕਸ ਦਿਓ ਸਾਨੂੰ। ਕੀ ਕਰੀਏ ਅਸੀਂ ਰੋਡ ਟੈਕਸ ਦਈਏ? ਆ ਦੇਖੋ, ਗਰੀਬ ਆਦਮੀ ਦਾ ਆਟੋ ਫਸਿਆ। ਪੰਦਰਾਂ ਮਿੰਟ ਪਹਿਲਾਂ ਇੱਥੇ ਆਟੋ ਪਲਟ ਗਿਆ, ਗ- ਸਵਾਰੀਆਂ ਦੇ ਸੱਟਾਂ ਲੱਗੀਆਂ।
ਹੁਣ ਤੱਕ ਦੇ ਵਿੱਚ ਕਿੰਨੀਆਂ ਗੱਡੀਆਂ ਪਲਟੀਆਂ ਵੈਸੇ?
ਘੱਟੋ ਘੱਟ ਚਾਰ ਗੱਡੀਆਂ ਪਲਟ ਚੁੱਕੀਆਂ ਭਾਜੀ ਇੱਥੇ ਹੁਣ ਤੱਕ।
ਸਵੇਰ ਤੋਂ ਲੈ ਕੇ
ਆਹ ਦੇ ਲਓ, ਪੰਜਵੀਂ ਉਹ ਫਸੀ ਖੜੀ ਆ।
ਇੱਥੇ ਕੋਈ ਟ੍ਰੈਫਿਕ ਮੁਲਾਜ਼ਮ ਵੀ ਹੈ ਨਹੀਂ?
ਕੁਛ ਵੀ ਨਹੀਂ ਭਾਜੀ, ਆਹ ਦੇ ਲਓ ਤੁਹਾਡੇ ਸਾਹਮਣੇ, ਇੱਕ ਘੰਟਾ ਹੋ ਗਿਆ ਲਾਈਨ 'ਚ ਲੱਗੇ ਨੂੰ ਇਹਨਾਂ ਦਾ ਬੇੜਾ ਗਰਕ ਆ ਕਾਰਪੋਰੇਸ਼ਨ ਦਾ, ਬਿਲਕੁਲ ਹੀ ਬੇੜਾ ਗਰਕ ਆ।
ਜੀ। ਤੁਸੀਂ ਦੇਖ ਸਕਦੇ ਹੋ ਕਿ ਨਗਰ ਨਿਗਮ ਕਾਰਪੋਰੇਸ਼ਨ ਅਧਿਕਾਰੀਆਂ ਦੇ ਉੱਤੇ ਵੀ ਲੋਕਾਂ ਦਾ ਗੁੱਸਾ ਜਿਹੜਾ ਫੁੱਟਦਾ ਹੋਇਆ ਨਜ਼ਰ ਆ ਰਿਹਾ ਤੇ ਪੁਲਿਸ ਮੁਲਾਜ਼ਮ, ਟ੍ਰੈਫਿਕ ਪੁਲਿਸ ਦੇ ਉੱਤੇ ਵੀ ਜਿਹੜਾ ਗੁੱਸਾ ਲੋਕਾਂ ਦਾ ਫੁੱਟਦਾ ਨਜ਼ਰ ਆ ਰਿਹਾ, ਕਿਉਂਕਿ ਜੇਕਰ ਟ੍ਰੈਫਿਕ ਦੀ ਗੱਲ ਕਰੀਏ ਤੇ ਪਿੱਛੇ ਕਾਫੀ ਭਾਰੀ ਲੰਬਾ ਜਾਮ ਜਿਹੜਾ ਲੱਗਾ ਹੋਇਆ। ਟ੍ਰੈਫਿਕ ਦੇ ਵਿੱਚ ਟ੍ਰੈਫਿਕ ਮੁਲਾਜ਼ਮ ਵੀ ਨਹੀਂ ਮੌਜੂਦ। ਕਾਰਪੋਰੇਸ਼ਨ ਅਧਿਕਾਰੀਆਂ ਵੱਲੋਂ, ਨਗਰ ਨਿਗਮ ਤੇ ਇਸ ਮੇਨ ਹਾਈਵੇ ਰੋਡ ਦੇ ਅਧਿਕਾਰੀਆਂ ਵੱਲੋਂ ਕੋਈ ਵੀ ਜਿਹੜੀ ਆ ਸੜਕ ਬਣਾਉਣ ਦੀ ਕੋਈ ਵੀ ਕਿਸੇ ਤਰੀਕੇ ਦੀ ਜਿਹੜੀ ਆ ਕੋਈ ਤਿਆਰੀ ਨਹੀਂ ਕੀਤੀ ਜਾ ਰਹੀ। ਲੋਕ ਪਰੇਸ਼ਾਨ ਨੇ। ਹੁਣ ਦੇਖਣਾ ਹੋਵੇਗਾ ਕਿ ਜਿਹੜੀ ਹੈ ਲੋਕ ਲੋਕਾਂ ਦੀ ਪਰੇਸ਼ਾਨੀ ਸਰਕਾਰ ਪ੍ਰਸ਼ਾਸਨ ਇਸ ਰੋਡ ਦੇ ਉੱਤੇ ਕਦੋਂ ਖਤਮ ਕਰਦਾ ਹੈ, ਕਿਉਂਕਿ ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਲੋਕ ਆਪਣੀ ਮੰਗ ਜਿਹੜੀ ਹੈ ਲਗਾਤਾਰ ਕਰ ਰਹੇ ਨੇ, ਪਰ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਵੱਧ ਤੋਂ ਵੱਧ ਖਬਰ ਸ਼ੇਅਰ ਕਰਨੀ ਹੈ ਤਾਂ ਕਿ ਪ੍ਰਸ਼ਾਸਨ ਤੱਕ ਪਹੁੰਚੇ ਤੇ ਪ੍ਰਸ਼ਾਸਨ ਆ ਕੇ ਇਸ ਰੋਡ ਨੂੰ ਜਿਹੜਾ ਸਹੀ ਕਰੇ। ਦੇਖਦੇ ਰਹੋ Ludhiana live. Managing cameraman ਹਨੀ ਨਾਲ, ਧੰਨਵਾਦ।